ਓਏ।
ਹਾਂ ਜੀਜਾ।
ਤੈਨੂੰ ਮੈਂ ਕਿਹਾ ਸੀ ਨਾ ਬਈ ਜੇ ਤੂੰ ਸਾਡੇ ਘਰ ਉਦਾਂ ਹੀ ਆ ਗਿਆ ਨਾ, ਤਾਂ ਤੇਰੀ ਭੈਣ ਨੇ ਏਦਾਂ ਦੀਆਂ ਹਰਕਤਾਂ ਸਾਡੇ ਨਾਲ ਨਹੀਂ ਕਰਨੀਆਂ। ਅੱਜ ਤੂੰ ਆਪਣੀ ਅੱਖੀਂ ਦੇਖ ਲੈ, ਤੇਰੀ ਭੈਣ ਕੀ ਗੱਲ ਕਰਦੀ ਫਿਰਦੀ ਹੈ।
ਭੈਣੇ, ਆਹ ਸਾਰਾ ਡਰਾਮਾ ਮੈਨੂੰ ਕੱਲ੍ਹ ਨੂੰ ਜੀਜੇ ਨੇ ਕਿਹਾ ਸੀ। ਜੀਜੇ ਨੇ ਮੈਨੂੰ ਫੋਨ ਕੀਤਾ ਸੀ। ਜੀਜਾ ਫੋਨ ਕਰਕੇ ਕਹਿੰਦਾ, ਕੁਛ ਬਣ ਕੇ ਆਈਂ।
ਮੈਂ ਸਾਲਿਆ ਤੈਨੂੰ ਕੁਛ ਬਣ ਕੇ ਆਉਣ ਨੂੰ ਕਿਹਾ ਸੀ, ਤੂੰ ਟੈਂਪੂ ਬਣ ਕੇ ਆ ਗਿਆ। ਸਾਲਾ ਸਟੂਲਾ।
ਜੀਜਾ, ਤੂੰ ਕਹੀਂ ਟੌਰ ਕੱਢ ਕੇ ਆਈਂ।
ਇਹ ਚ ਕਿਹੜੀ ਟੌਰ ਮੇਰੀ? ਪੂਰੇ ਪਿੰਡ ਚ ਮੇਰੀ ਬੇਇੱਜ਼ਤੀ ਕਰਾਤੀ ਤੈਂ।
ਉਹ ਛੱਡ ਯਾਰ ਗੁੱਸੇ ਨੂੰ, ਮੇਰੀ ਭੈਣ ਨੂੰ ਮਾਫ ਕਰ ਦੇ।
ਕਰਤਾ ਮਾਫ, ਜਾ ਭੱਜ ਇੱਥੋਂ।
ਭਰਾ, ਓ ਭਰਾ।
ਹਾਂ।
ਠੰਡਾ ਹੋ।
ਠੰਡਾ ਨਾ, ਮੈਂ ਕਹਿੰਦਾ ਤੇਰੇ ਜੁੱਤੀ ਭਰਾਵਾਂ ਤੇਰੇ।
ਕੀ ਗੱਲ ਹੋਈ?
ਸ਼ਰਮ ਹੈਗੀ?
ਹਾਂ।
ਓ ਮੈਂ ਕੱਲਾ ਹੀ ਲੜਨ ਲੱਗਾ ਆ, ਤੂੰ ਸਾਲਿਆ ਡਬਲ ਰੋਟੀ ਜਿਹਦੇ ਨਾਲ ਫਿਰੀ ਜਾਂਦਾ। ਤੇਰੇ ਸਾਹਮਣੇ ਤੇਰੀ ਮਾਂ ਦੀ ਗੁੱਤ ਪੱਟੀ ਹੈ। ਨਹੀਂ, ਮਾਂ ਬਾਪ ਜਿਹੜੇ ਬਜ਼ੁਰਗ ਹੁੰਦੇ ਆ, ਇਹ ਇਸੇ ਕਰਕੇ ਬੱਚਿਆਂ ਨੂੰ ਪਾਲਦੇ ਆ। ਧੁੱਪਾਂ ਸਹਿੰਦੇ, ਗਰਮੀਆਂ ਸਹਿੰਦੇ, ਠੰਡਾਂ ਸਹਿੰਦੇ ਆ, ਬਈ ਬੱਚੇ ਵੱਡੇ ਹੋ ਕੇ ਵਿਆਹ ਕਰਾ ਕੇ ਆਪਣੀਆਂ ਜਨਾਨੀਆਂ ਕੋਲੋਂ ਸਾਡੀਆਂ ਗੁੱਤਾਂ ਪਟਾਉਣ, ਇਸੇ ਕਰਕੇ ਪਾਲਦੇ ਆ। ਓਏ ਜਿਹੜੇ ਸਿਆਣੇ ਹੁੰਦੇ ਆ, ਇਹ ਘਰ ਦੇ ਜਿੰਦੇ ਹੁੰਦੇ ਆ, ਇਹਨਾਂ ਨੂੰ ਸੰਭਾਲ ਕੇ ਰੱਖੀਦਾ। ਇਹ ਸਾਂਭਣ ਵਾਲੀਆਂ ਗੱਲਾਂ ਹੈ। ਇਹ ਸਿਰਫ ਪਿਆਰ ਦੇ ਭੁੱਖੇ ਹੁੰਦੇ, ਪਿਆਰ ਦੇ ਨਾਲ ਭਾਵੇਂ ਲੂਣ ਨਾਲ ਰੋਟੀ ਦੇ ਦਿਓ, ਉਹਨੂੰ ਵੀ ਸੱਤ ਵਚਨ ਕਹਿ ਕੇ ਖਾ ਲੈਂਦੇ। ਤੇ ਕਮਲਿਆ, ਮਾਂ ਬਾਪ ਨੂੰ ਪਿਆਰ ਕਰੀਦਾ ਹੁੰਦਾ। ਓ ਤੂੰ ਕੋਲ ਖੜ ਕੇ ਆਪਣੀ ਮਾਂ ਕੁਟਾਈ ਜਾਂਦਾ।
ਓ ਭਰਾ, ਪਿਆਰ ਤਾਂ ਮੈਂ ਵੀ ਕਰਦਾ ਹੀ ਆ।
ਕਦੋਂ?
ਇੰਸਟਾਗ੍ਰਾਮ ਤੇ ਫੇਸਬੁੱਕ ਆਈਡੀ ਚੈੱਕ ਕਰ ਲੈ ਮੇਰੀ।
ਵਾਹ ਜੀ ਵਾਹ।
ਜਿੱਦਣ ਮਦਰ ਡੇ ਤੇ ਫਾਦਰ ਡੇ ਹੁੰਦਾ ਨਾ, ਉਦਣ "I love my father, I love my mother" ਲਿਖ ਕੇ ਪਹਿਲਾ ਸਟੇਟਸ ਮੈਂ ਪਾਉਂਦਾ ਆ।
ਹਾਂ। ਉਹ ਵੀ ਸਾਲ ਦੇ ਵਿੱਚ ਇੱਕ ਵਾਰੀ।
ਹਾਂ।
ਉਹ ਵੀ ਸਿਰਫ ਲੋਕਾਂ ਨੂੰ ਦਿਖਾਲਣ ਵਾਸਤੇ ਵੀ ਮੈਂ ਆਪਣੀ ਮਾਂ ਨੂੰ ਪਿਆਰ ਕਰਦਾ ਤੇ ਆਪਣੇ ਪਿਓ ਨੂੰ ਪਿਆਰ ਕਰਦਾ। I love my mother, I love my father. ਉਹ ਜੇ ਕਮਲਿਆ ਤੁਸੀਂ ਆਪਣੇ ਮਾਂ-ਬਾਪ ਨੂੰ ਏਦਾਂ ਸੱਚੇ ਦਿਲੋਂ ਪਿਆਰ ਕਰਦੇ ਨੇ ਨਾ, ਤਾਂ ਦੁਨੀਆ ਦੇ ਉੱਤੇ ਕੋਈ ਵੀ ਬਿਰਧ ਆਸ਼ਰਮ ਨਾ ਹੁੰਦਾ, ਮਾਂ-ਬਾਪ ਤੁਹਾਡੇ ਹੀ ਤੁਹਾਡੇ ਘਰਾਂ ਦੇ ਵਿੱਚ ਹੁੰਦੇ। ਇਹ ਸਿਰਫ ਦੋ ਚਾਰ ਲਾਈਕ ਔਰ ਵਿਊ ਲੈਣ ਦੀ ਖਾਤਰ ਆਪਾਂ ਢਮੰਜ ਕਰਦੇ ਆ, ਹੋਰ ਮਾਂ-ਬਾਪ ਨੂੰ ਕਿਸੇ ਨਾਲ ਪਿਆਰ ਨਹੀਂ। ਘਰ ਦੇ ਵਿੱਚ ਤਾਂ ਬੁੜੀਏ ਔਰ ਬੁੜਿਆਂ ਤੋਂ ਬਗੈਰ ਗੱਲ ਨਹੀਂ ਕਰਦੇ। ਉਹ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਸਾਨੂੰ ਤੁਰਨਾ ਸਿਖਾ ਲਿਆ, ਸਾਨੂੰ ਦੁਨੀਆ ਦਿਖਾਈ, ਉਹਨਾਂ ਦੀ ਆਪਾਂ ਕਦਰ ਨਹੀਂ ਕਰਦੇ। ਆ ਕੱਲ੍ਹ ਦੀਆਂ ਆਈਆਂ, ਤੁਸੀਂ ਇਹਨਾਂ ਦੇ ਮਗਰ ਲੱਗੇ ਹੋ। ਅਕਲ ਕਰ ਅਕਲ, ਇਹਨੂੰ ਕੰਮ ਤੇ ਲਾ, ਮਾਂ-ਬਾਪ ਨੂੰ ਘਰ ਬਿਠਾ ਲੈ, ਵਿਚਾਰੇ ਮਨਰੇਗਾ 'ਚ ਧੱਕੇ ਖਾਂਦੇ ਫਿਰਦੇ।
ਠੀਕ ਹੈ ਭਰਾ, ਕੱਲ੍ਹ ਤੋਂ ਮਾਂ ਪਿਓ ਘਰ, ਮੈਂ ਵੀ ਕੰਮ ਤੇ ਤੇ ਇਹ ਵੀ ਘਰ ਦਾ ਸਾਰਾ ਕੰਮ ਦੇਖੂਗੀ।
ਸਹੀ ਗੱਲ ਹੈ।
ਠੀਕ ਹੈ।
ਚੱਲ।
ਠੀਕ, ਚੰਗਾ, ਚੰਗਾ ਬੇਬੇ।
ਚਲਾ ਵੀ ਲੈ।
ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਧੀਏ, ਮੈਨੂੰ ਤੇਰੇ ਤੋਂ ਕੋਈ ਸ਼ਿਕਾਇਤ ਨਹੀਂ। ਰਾਜੀ ਖੁਸ਼ੀ ਰਹੋ ਤੁਸੀਂ ਦੋਨੇ।
ਆਹ ਗੱਲ ਹੁੰਦੀ ਆ, ਸਿਆਣਿਆਂ ਦੀ ਗੱਲ ਹੁੰਦੀ। ਪੁੱਤਰ ਕਪੁੱਤਰ ਹੋ ਜਾਂਦੇ ਆ, ਮਾਪੇ ਕਮਾਪੇ ਕਦੇ ਨਹੀਂ ਹੁੰਦੇ। ਇੰਨਾ ਉਹਨੂੰ ਕੁੱਟਿਆ, ਇੰਨੀ ਗੁੱਤ ਮਰੋੜੀ, ਫਿਰ ਵੀ ਕਹਿੰਦੀ, "ਚੱਲ ਧੀਏ, ਕੋਈ ਨਹੀਂ।" ਸਹੀ ਗੱਲ ਆ, ਮਾਂ ਪਿਓ ਮਾਂ ਪਿਓ ਹੁੰਦੇ, ਮਾਂ ਪਿਓ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਜਾ ਮਾਂ, ਜਾ ਕੇ ਅੰਦਰ ਮੂੰਹ ਮਲ ਜਾ ਕੇ ਆਪਣੇ।
ਮੈਂ ਕਿਹਾ ਬੋਲਦੇ ਨਹੀਂ ਤੁਸੀਂ, ਮੈਨੂੰ ਮਾਫ ਕਰ ਦਿਓ।
ਮੈਂ ਤੇਰੇ ਨਾਲ ਕਮਲੀਏ ਕਦੋਂ ਲੜਦਾ? ਬੰਦਾ ਲੜਦਾ ਆਪਣੀ ਜਨਾਨੀ ਨਾਲ ਕਾਹਤੇ ਨਹੀਂ? ਕਿਉਂਕਿ ਵੀ ਉਹਦਾ ਘਰ ਨਾ ਖਰਾਬ ਹੋ ਜਾਵੇ। ਜਨਾਨੀ ਸਮਝਦੀ ਵੀ ਖਰੇ ਮੇਰੇ ਤੋਂ ਡਰਦਾ ਹੈ। ਬੰਦਾ ਚੁੱਪ ਰਹਿੰਦਾ ਤਾਂ ਜਨਾਨੀ ਤਾਹਾਂ ਚੜ੍ਹਦੀ ਰਹਿੰਦੀ ਵੀ ਮੇਰੇ ਤੋਂ ਹੀ ਡਰਦਾ, ਮੈਂ ਤਾਂ ਗੋਡੇ ਥੱਲੇ ਲਿਆ। ਬੰਦਾ ਇਸ ਕਰਕੇ ਚੁੱਪ ਆ ਵੀ ਮੇਰਾ ਘਰ ਨਾ ਪੱਟ ਹੋਵੇ, ਮੇਰੀ ਮਹੱਲੇ ਦੇ ਵਿੱਚ ਬੇਇੱਜ਼ਤੀ। ਪਰ ਜਨਾਨੀਆਂ ਨੂੰ ਇਸ ਗੱਲ ਦੀ ਸਮਝ ਨਹੀਂ, ਜਨਾਨੀਆਂ ਹੋਰੇ ਪਾਸੇ ਸਮਝੇ ਨਹੀਂ, ਮੈਂ ਮੈਂ ਹੀ ਕੰਬਿਆ ਹੈ। ਅਕਲ ਕਰਿਆ ਕਰ, ਅਕਲ।
ਮੈਂ ਕਿਹਾ ਕੀ ਕਰਾਂ, ਬੇਬੇ ਨਾਲ ਮੇਰੀ ਲੜਾਈ ਨਹੀਂ ਹੋਣੀ ਸੀਗੀ।
ਭਾਜੀ, ਇੱਕ ਮਿੰਟ ਇੱਧਰ ਲੈ ਆਓ ਭਾਜੀ, ਇਹ ਭਾਜੀ ਇੱਧਰ ਲੈ ਆਓ, 2 ਮਿੰਟ, ਆਹੀ ਗੱਲਾਂ ਸੁਣਨ ਵਾਲੀਆਂ। ਪੈਸੇ ਇੰਨੇ ਖਰਚੇ ਆ, ਚਾਹ ਨਹੀਂ ਰੋਜ਼ ਪੀਂਦੇ ਹੀ ਆ। ਕੌਣ ਮੰਗਦੇ ਆ? ਇਹਨਾਂ ਨੂੰ ਬਾਹਰ ਭੇਜ। ਤੂੰ ਕਹ ਲੈਣ ਲਾਓ, ਉੱਥੇ ਜਾ ਕੇ ਚਾਹ ਪੀਣੀ ਤੁਸੀਂ। ਕਿੱਡੀ ਚੱਕ ਹੋਈ ਹੋ।
ਮੈਂ ਕਿਹਾ ਘਰੋਂ ਮੇਰੀ ਮੰਮੀ ਦਾ ਫੋਨ ਆ ਗਿਆ ਸੀ।
ਹੈਂ?
ਘਰੋਂ ਮੇਰੀ ਮੰਮੀ ਦਾ ਫੋਨ ਆ ਗਿਆ ਸੀ।
ਇਹੀ ਤਾਂ ਬਿਮਾਰੀ ਆ, ਜਿੰਨਾ ਚਿਰ ਕੁੜੀਆਂ ਦੀਆਂ ਮਾਵਾਂ ਹਨਾ ਆਪਣੀਆਂ ਧੀਆਂ ਨੂੰ ਫੋਨ ਕਰਨੋਂ ਨਹੀਂ ਹਟਦੀਆਂ ਪਿੱਛੇ, ਓਨਾ ਚਿਰ ਕਿਸੇ ਕੁੜੀ ਦਾ ਘਰ ਨਹੀਂ ਵਸਣਾ।
ਹਾਂ। ਉਹ ਕਿੱਦਾਂ?
95% ਕੁੜੀਆਂ ਦੇ ਘਰ ਉਹਨਾਂ ਦੀਆਂ ਮਾਵਾਂ ਨੇ ਫੋਨ ਕਰ ਕਰਕੇ ਹੀ ਪੱਟੇ।
ਉਹ ਕਿਵੇਂ?
ਸਵੇਰੇ ਸਾਜਰੇ ਲੱਗ ਪੈਂਦੀਆਂ, ਹਾਂ ਪੁੱਤ ਕੀ ਕਰਦੀ ਆ?
ਅੱਛਾ।
ਤੂੰ ਨਾ ਕੰਮ ਕਰੀਂ।
ਫਿਰ?
ਆਪਣੀ ਸੱਸ ਤੋਂ ਕਰਾ, ਸੱਸ ਤੋਂ, ਤੂੰ ਚੁੱਪ ਕਰਕੇ ਪਿਆ ਪਈ ਰਿਹਾ ਕਰ।
ਅੱਛਾ।
ਇਹ ਸੱਸ ਦੇ ਵਿਚਾਰੀ ਦੇ ਸਰੀਏ ਪਾਇਓ।
ਹਾਂ।
ਆਪਣੀ ਧੀ ਲਈ ਤਾਂ ਦੁਆਵਾਂ ਕਰਨਗੀਆਂ।
ਦੁਆਵਾਂ ਕਰਨਗੀਆਂ।
ਬਈ ਮੇਰੀ ਧੀ ਨੂੰ ਪਰਮਾਤਮਾ ਇਦਾਂ ਦਾ ਘਰ ਵਾਲਾ ਮਿਲੇ।
ਅੱਛਾ।
ਭਾਜੀ, ਮੈਨੂੰ ਪਤਾ ਲੱਗ ਗਿਆ ਲਾਡੀ ਰੋਪੜ ਤੋਂ ਆ। ਮੇਰੇ ਸਾਰੇ ਖੇਤ ਕਰ ਦਿੱਤਾ ਕੰਮ। ਆਪਣੀ ਧੀ ਲਈ ਤਾਂ ਦੁਆਵਾਂ ਕਰਨਗੀਆਂ ਵੀ ਮੇਰੇ ਧੀ ਨੂੰ ਏਦਾਂ ਦਾ ਘਰ ਵਾਲਾ ਮਿਲੇ ਵੀ ਜਿਹੜੀ ਹਰ ਇੱਕ ਖੁਆਇਸ਼ ਉਹਦੀ ਪੂਰੀ ਕਰੇ, ਜਿੱਥੇ ਕਹਿੰਦੀ ਉੱਥੇ ਲੈ ਕੇ ਜਾਵੇ।
ਹਾਂ। ਬਿਲਕੁਲ।
ਵੀ ਜਿਹੜੀ ਚੀਜ਼ ਮੰਗਦੀ ਉਹ ਲੈ ਕੇ ਦੇਵੇ।
ਹਾਂ।
ਪਰ ਜੇ ਇਹ ਤੁਸੀਂ ਜਵਾਈ 'ਚ ਗੁਣ ਭਾਲਦੀਆਂ ਹਨਾ, ਪਹਿਲਾਂ ਉਹੀ ਗੁਣ ਆਪਣੇ ਪੁੱਤ ਵਿੱਚ ਭਰੋ।
ਬਿਲਕੁਲ। ਅੱਛਾ।
ਵੀ ਜਿਹੜੀ ਤੈਂ ਵਿਆਹ ਕੇ ਲਿਆਉਣੀ ਆ, ਜਿੱਥੇ ਕਹਿੰਦੀ ਉੱਥੇ ਲੈ ਕੇ ਜਾ, ਜਿਹੜੀ ਚੀਜ਼ ਮੰਗਦੀ ਉਹ ਲੈ ਕੇ ਦੇ।
ਹਾਂ।
ਤੇ ਜੋ ਚਾਹੁੰਦੀ ਉਹ ਕਰ।
ਅੱਛਾ।
ਤਾਂ ਘਰ ਵਸਣਾ। ਇਹ ਨਹੀਂ ਵੀ ਲੋਕਾਂ ਦੀ ਧੀ ਤੁਸੀਂ ਚੁੱਲ੍ਹੇ ਮੂਹਰੇ ਲਾਈ ਰੱਖੋ ਤੇ ਆਪਣੀ ਲਈ ਸੁੱਖਾਂ ਮੰਗੀ ਜਾਓ।
ਮੈਂ ਕਿਹਾ ਬਿਲਕੁਲ, ਬਿਲਕੁਲ।
ਤੇ ਸੱਸਾਂ ਨੂੰ ਵੀ ਬੇਨਤੀ ਆ ਕਿ ਜਿਹੜੀਆਂ ਤੁਸੀਂ ਧੀਆਂ ਵਿਆਹੁੰਦੇ ਆ ਨਾ, ਉਹਨਾਂ ਨੂੰ ਭੁੱਲ ਜਾਇਆ ਕਰੋ।
ਹਾਂ। ਅੱਛਾ।
ਜਿਹੜੀ ਧੀ ਕਿਸੇ ਦੀ ਬੇਗਾਨੀ ਘਰ ਲੈ ਕੇ ਆਉਂਦੇ, ਉਹਨੂੰ ਧੀ ਬਣਾ ਲਓ।
ਬਿਲਕੁਲ।
ਤੇ ਨੂੰਹਾਂ ਨੂੰ ਬੇਨਤੀ ਕਿ ਆਪਣੀ ਮਾਂ ਭੁੱਲ ਜਾਓ, ਜਿਹਦੇ ਘਰ ਜਾਂਦੇ ਆ ਉਹਨੂੰ ਮਾਂ ਬਣਾ ਲਓ।
ਹਾਂ।
ਜਦ ਦੋਨੇ ਜਾਣੀਆਂ ਨੂੰਹ ਸੱਸ ਜਿਹੜੀਆਂ ਮਾਂ ਧੀ ਵਾਂਗੂ ਰਹਿਣ ਲੱਗ ਪੈਣ ਤਾਂ ਘਰ ਸਵਰਗ ਬਣ ਜਾਂਦਾ।
ਅੱਛਾ।
ਸਵਰਗ ਤੋਂ ਘੱਟ ਨਹੀਂ ਘਰ ਹੁੰਦਾ।
ਮੈਂ ਕਿਹਾ ਬਿਲਕੁਲ, ਇਹ ਤਾਂ ਗੱਲ ਸੱਚੀ ਆ। ਲੜਾਈ ਤਾਂ ਮੇਰੀ ਫਿਰ ਵੀ ਨਾ ਹੋਣੀ ਸੀਗੀ। ਆ ਘਰ ਵਿੱਚ ਦੋਏ ਬੱਚੇ ਆ, ਦੋਵਾਂ ਨੂੰ ਤੁਸੀਂ ਫੋਨ ਲੈ ਕੇ ਦਿੱਤੇ ਹੋਆ।
ਇਹ ਇੱਕ ਸਭ ਤੋਂ ਭੈੜਾ ਨਸ਼ਾ ਆਪਾਂ ਨੂੰ ਲੱਗ ਗਿਆ ਸਾਰਿਆਂ ਨੂੰ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ।
ਉਹ ਕਿਵੇਂ?
ਬੰਦੇ ਦੀ ਜੇਬ 'ਚ ਪੈਸੇ ਹੋਣ, ਨਾ ਹੋਣ, ਬੰਦੇ ਦਾ ਸਰ ਜਾਂਦਾ।
ਬਿਲਕੁਲ। ਅੱਛਾ।
ਮੈਂ ਕਿਹਾ ਕਿਸੇ ਦੇ ਮੋਬਾਈਲ ਦੇ ਵਿੱਚ ਡਾਟਾ ਖਤਮ ਹੋ ਜਵੇ ਨਾ, ਬੰਦਾ ਮੰਗਤੇ ਵਾਂਗੂ ਕਰਦਾ, ਮਾੜਾ ਜਿਹਾ ਹੌਟਸਪੌਟ ਆਨ ਕਰ ਦੇ।
ਹਾਂ। ਹਾਂ।
ਸਹੀ ਗੱਲ ਹੈ ਨਾ? ਤੇ ਨਿੱਕੇ ਨਿੱਕੇ ਨਿਆਣਿਆਂ ਨੂੰ ਆਪਾਂ ਮਹਿੰਗੇ ਮਹਿੰਗੇ ਫੋਨ ਲੈ ਕੇ ਦਿੱਤੇ ਹੋ, ਨਿੱਕੇ ਨਿੱਕੇ ਨਿਆਣਿਆਂ ਨੂੰ ਮਹਿੰਗੇ ਮਹਿੰਗੇ ਫੋਨ ਲੈ ਕੇ ਦਿੱਤੇ। ਚਲੋ ਆਪਾਂ ਮਿਹਨਤਾਂ ਕੀਤੀਆਂ, ਤਰੱਕੀਆਂ ਕੀਤੀਆਂ, ਬੱਚਿਆਂ ਦੀ ਹਰ ਇੱਕ ਖੁਆਇਸ਼ ਪੂਰੀ ਕਰਦੇ ਹਾਂ।
ਪਰ ਇੱਕ ਗੱਲ ਬੇਨਤੀ ਆ ਕਿ ਜੇ ਬੱਚਿਆਂ ਨੂੰ ਤੁਸੀਂ ਫੋਨ ਲੈ ਕੇ ਦਿੱਤੇ ਨਾ, ਹਫ਼ਤੇ ਦੇ ਵਿੱਚ ਦੋ ਵਾਰੀ, ਇੱਕ ਦੋ ਵਾਰੀ ਆਪਣੇ ਬੱਚੇ ਦੇ ਫੋਨ ਜ਼ਰੂਰ ਚੈੱਕ ਕਰਿਆ ਕਰੋ ਕਿ ਬੱਚੇ ਇਹ ਤੇ ਸਟੱਡੀ ਕਰਦੇ ਆ ਕਿ ਇਹਦਾ ਮਿਸਯੂਜ਼ ਕਰਦੇ ਆ। ਨਹੀਂ ਤਾਂ ਅੱਜ ਕੱਲ ਫੇਸਬੁੱਕ, ਇੰਸਟਾਗ੍ਰਾਮ ਤੇ ਕਿਸੇ ਚੀਜ਼ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ, ਇੰਨਾ ਕੁ ਗੰਦ ਪਿਆ। ਜੇ ਬੱਚਿਆਂ ਤੇ ਗੌਰ ਰੱਖੋਗੇ ਤੇ ਬੱਚਿਆਂ ਨੂੰ ਵੀ ਡਰ ਰਹੂਗਾ ਕਿ ਸਾਡੇ ਮਾਂ-ਬਾਪ ਨੇ ਸਾਡੇ ਫੋਨ ਚੈੱਕ ਕਰਨੇ ਆ, ਉਹ ਗਲਤ ਪਾਸੇ ਪਊਗੇ। ਨਹੀਂ ਤਾਂ ਫਿਰ ਜਦੋਂ ਕੋਈ ਇਦਾਂ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਨਾ ਤਾਂ ਘਰਦਿਆਂ ਦੀ ਹੱਥ ਚੱਕਣ ਨੂੰ ਦਿਲ ਕਰਦਾ, ਮੈਂ ਕਿਹਾ ਘਰੋਂ ਨਿਕਲਣਾ ਮੁਸ਼ਕਲ ਹੋ ਜਾਂਦਾ। ਇਸ ਕਰਕੇ ਬੇਨਤੀ ਆ ਕਿ ਥੋੜੇ ਥੋੜੇ ਸੁਧਰ ਜਾਓ, ਕਿਉਂਕਿ ਚੌਕੀਦਾਰ ਦਾ ਕੰਮ ਹੁੰਦਾ ਪਹਿਰਾ ਦੇਣਾ। ਜੇ ਤਾਂ ਜਾਗਦੇ ਰਹੋਗੇ ਤਾਂ ਘਰ ਬਚ ਜਾਊਗਾ, ਨਹੀਂ ਤਾਂ ਪੱਟ ਹੋਇਆ ਹੀ ਹੈ। ਬਾਕੀ ਭਾਈ ਲਾਈਫ ਤੁਹਾਡੀ ਆਪਣੀ, ਸਟਾਈਲ ਤੁਹਾਡਾ ਆਪਣਾ, ਪੈਸਾ ਤੁਹਾਡਾ ਆਪਣਾ ਹੈ, ਕਿੱਥੇ ਖਰਚਣਾ, ਕਿੱਦਾਂ ਜੀਣਾ, ਕਿੱਦਾਂ ਰਹਿਣਾ, ਇਹ ਤੁਹਾਡੀ ਆਪਣੀ ਮਰਜ਼ੀ। ਕਿਸੇ ਨੂੰ ਗੁੱਸਾ ਲੱਗਾ ਭਾਈ ਗੁਸਤਾਖੀ ਮਾਫ। ਧੰਨਵਾਦ।
Thank you ਜੀ। ਔਰ ਤੁਹਾਡੀ ਤਾੜੀ ਨਾਲ ਬਹੁਤ ਬਹੁਤ ਸਤਿਕਾਰ ਜੀ ਇਸ ਕਮੇਡੀ ਸੋ ਬਹੁਤ ਸ਼ੁਕਰਾਨਾ ਸਰਦਾਰੇ ਰੰਗਮੰਚ ਮਾਸਟਰ ਮਹਿੰਦਰ ਸਿੰਘ ਪਰਦੇਸੀ ਗੋਲਡ ਮੈਡਲਿਸਟ ਪਾਰਟੀ। ਸੋ ਸਭ ਦਾ ਬਹੁਤ ਬਹੁਤ thank you. ਔਰ ਬਿਲਕੁਲ ਨਾਟਕ ਸੋ ਹੁਣ ਤੁਹਾਡੇ ਰੂਬਰੂ ਕਰਨਾ ਹੈ। ਉਸ ਤੋਂ ਪਹਿਲਾਂ ਮੈਂ ਇੱਕ ਖਾਸ ਰਿਕੁਐਸਟ ਕਰਦਾ ਨਹੀਂ ਸਾਰੇ ਭਰਾਵਾਂ ਨੂੰ। ਸੋ ਜਿੰਨੇ ਵੀ ਸਾਡੇ ਭਰਾ ਸੋ ਪਹੁੰਚੇ ਨੇ, ਸਾਰਿਆਂ ਦਾ welcome ਹੈ। ਪਰ ਇੱਕ ਰਿਕੁਐਸਟ ਹੈ ਜੀ ਭਾਜੀ, ਜਦੋਂ ਵੀ ਸਾਡਾ ਕੋਈ ਪਾਤਰ ਸਟੇਜ ਦੇ ਉੱਤੇ ਰੋਲ ਅਦਾ ਕਰ ਰਿਹਾ ਹੈ, ਸੋ ਆਪਾਂ ਪਲੀਜ਼ ਕਿਸੇ ਨੇ ਵੀ ਉਸ ਰੋਲਰ ਨੂੰ ਡਿਸਟਰਬ ਨਹੀਂ ਕਰਨਾ। ਸਾਡੇ ਭਰਾ ਜਿਹੜੇ ਖਾਸ ਤੌਰ ਤੇ ਪਹੁੰਚੇ ਨੇ, ਸਾਰਿਆਂ ਦਾ welcome ਹੈ। ਪਰ ਮੈਂ ਇੱਕ ਰਿਕੁਐਸਟ ਕਰਦਾ ਨਾ ਭਾਜੀ, ਕਿਸੇ ਵੀ ਮੇਰੇ ਭਰਾ ਨੇ ਰੋਲ ਕਰਦੇ ਪਾਤਰ ਨੂੰ ਡਿਸਟਰਬ ਨਹੀਂ ਕਰਨਾ। ਸੋ ਆਓ ਆਪਾਂ ਨਾਟਕ ਕਰਦੇ ਹਾਂ ਇੰਜੋਏ। ਲੈ ਕੇ ਹਾਜ਼ਰ ਹੈ ਸਰਦਾਰੇ ਰੰਗਮੰਚ ਮਾਸਟਰ ਮਹਿੰਦਰ ਸਿੰਘ ਪਰਦੇਸੀ ਗੋਲਡ ਮੈਡਲਿਸਟ ਐਂਡ ਪਾਰਟੀ।
ਲਓ ਜੀ, ਪੇਸ਼ ਕਰਨ ਜਾ ਰਹੇ ਨੇ ਸਰਦਾਰੇ ਰੰਗਮੰਚ ਦੇ ਉਹ ਥੀਏਟਰ ਕਲਾਕਾਰ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ ਹੈ। ਕਿੱਸੇ ਅਤੇ ਕਹਾਣੀ ਵਿੱਚੋਂ ਅੱਜ ਦਾ ਕਿੱਸਾ ਸਾਈਂ ਲੋਕ ਰਾਜਾ ਭਰਥਰੀ। ਕਿੱਸਾ ਸਾਈਂ ਲੋਕ ਰਾਜਾ ਭਰਥਰੀ, ਜਿਸ ਵਿੱਚ ਗੱਲ ਕੀਤੀ ਜਾਏਗੀ ਭਗਤੀ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ, ਗੱਲ ਕੀਤੀ ਜਾਏਗੀ ਸ਼ਰਧਾ ਵਿਸ਼ਵਾਸ ਦੀ ਗੱਲ ਕੀਤੀ ਜਾਏਗੀ, ਗੱਲ ਕੀਤੀ ਜਾਏਗੀ ਰਿਸ਼ਤਿਆਂ ਦੀ ਕੀ ਅਹਿਮੀਅਤ ਹੁੰਦੀ ਹੈ, ਕੀ ਰਿਸ਼ਤਾ ਹੁੰਦਾ ਹੈ ਗੁਰੂ ਦਾ ਆਪਣੇ ਚੇਲੇ ਦੇ ਨਾਲ, ਕੀ ਰਿਸ਼ਤਾ ਹੁੰਦਾ ਪਤੀ ਦਾ ਆਪਣੀ ਪਤਨੀ ਦੇ ਨਾਲ ਕੀ ਰਿਸ਼ਤਾ ਹੁੰਦਾ ਹੈ? ਸ਼ਰਧਾ ਵਿਸ਼ਵਾਸ ਦਾ ਕੀ ਰਿਸ਼ਤਾ ਹੁੰਦਾ ਹੈ? ਵੱਡੇ ਭਾਈ ਅਤੇ ਛੋਟੇ ਭਾਈ ਦਾ। ਕਿੱਸਾ ਸਾਈਂ ਲੋਕ ਰਾਜਾ ਭਰਥਰੀ, ਜੋਗੀ, ਇੱਕ ਇਤਿਹਾਸਕ ਘਟਨਾ ਹੋਈ। ਇਸ ਕਿੱਸੇ ਤੁਹਾਡੇ ਸੰਗਤਾਂ ਵਾਸਤੇ, ਤੁਹਾਡੇ ਮਨੋਰੰਜਨ ਵਾਸਤੇ ਕੁਝ ਸੀਨ, ਕੁਝ ਪਾਤਰ, ਕੁਝ ਕਰੈਕਟਰ ਜੋ ਕਿ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦਾ ਕਿਸੇ ਵੀ ਧਰਮ, ਕਿਸੇ ਵੀ ਜਾਤ ਜਾਂ ਕਿਸੇ ਵੀ ਵਿਸ਼ੇਸ਼ ਵਿਅਕਤੀ ਨਾਲ ਕੋਈ ਸੰਬੰਧ ਨਹੀਂ ਹੈ। ਅਗਰ ਸੰਬੰਧ ਨਿਕਲਦਾ ਹੈ ਤਾਂ ਮਹਿਜ਼ ਇੱਕ ਸੰਜੋਗ ਮੰਨਿਆ ਜਾਵੇਗਾ। ਭਗਤੀ ਵਿੱਚ ਕਿੰਨੀ ਸ਼ਕਤੀ ਹੁੰਦੀ।